One, two, three, go.
ਜੇਕਰ ਕਿਸੇ ਬੰਦੇ ਦੇ ਚਲੂਣੇ ਲੜਦੇ ਹੋਣ ਤਾਂ ਉਹ ਇੱਕ ਵਾਰ ਆਹ ਖੇਡ ਖੇਡ ਕੇ ਜ਼ਰੂਰ ਦੇਖੇ। ਉਸ ਨੂੰ ਇੱਕ ਵਾਰਾਂ ਦੇ ਵਿੱਚ ਹੀ ਆਹ ਖੇਡ ਖੇਡਣ ਦੇ ਨਾਲ ਬਿਲਕੁਲ ਠੀਕ ਹੋ ਜਾਵੇਗਾ, ਉਸ ਨੂੰ ਸੌ percent ਫਰਕ ਪੈ ਜਾਵੇਗਾ।
No, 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 no.
ਇਸ ਖੇਡ ਖੇਡਣ ਦੇ ਨਾਲ ਚਲੂਣੇ ਲੜਨੋਂ ਬਿਲਕੁਲ ਹਟ ਜਾਂਦੇ ਹਨ, ਬੰਦਾ ਬਿਲਕੁਲ ਤੰਦਰੁਸਤ ਹੋ ਜਾਂਦਾ ਹੈ, ਬੰਦੇ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਹੀਂ ਰਹਿੰਦੀ। ਦੁਬਾਰਾ ਤਾਂ ਇਸ ਤਰ੍ਹਾਂ ਦਾ ਕਦੇ ਵੀ ਲਾਂਭਾ ਨਹੀਂ ਆਉਂਦਾ ਵੀ ਬੰਦੇ ਨੂੰ ਦੁਬਾਰਾ ਇਸ ਤਰ੍ਹਾਂ ਚਲੂਣੇ ਲੜਨੋਂ ਹ ਲੱਗ ਜਾਂਦੇ ਹੋਣ, ਤਾਂ ਇੱਕ ਵਾਰਾਂ ਦੇ ਵਿੱਚ ਹੀ ਬੰਦਾ ਬਿਲਕੁਲ ਸੌ ਇੱਕ ਸੌ ਦਸ ਪਰਸੈਂਟ ਬੰਦਾ ਬਿਲਕੁਲ ਠੀਕ ਹੋ ਜਾਂਦਾ ਹੈ, ਬੰਦੇ ਨੂੰ ਕਦੇ ਵੀ ਦਿੱਕਤ ਨਹੀਂ ਆਉਂਦੀ। ਅਤੇ ਬੰਦੇ ਨੂੰ ਜੇਕਰ ਨਹੀਂ ਯਕੀਨ ਆਉਂਦਾ ਤਾਂ ਬੰਦਾ ਇਹ ਵੀਡੀਓ ਦੇਖ ਕੇ ਜ਼ਰੂਰ ਬੰਦਾ ਚੈੱਕ ਕਰ ਲਏ ਇੱਕ ਵਾਰੀ ਵੀ ਜਿੰਨੇ ਆ ਚਾਰ ਬੰਦੇ ਬੈਠੇ ਨੇ, ਇਹ ਇਹ ਖੇਡ ਖੇਡ ਰਹੇ ਨੇ ਅਤੇ ਇਹਨਾਂ ਦੇ ਇੱਕ ਡੇਢ ਕੁ ਮਿੰਟ ਦੇ ਵਿੱਚ ਸਿਰਫ ਚਲੂਣੇ ਲੜਨੋਂ ਹਟ ਜਾ ਹਟ ਜਾਂਦੇ ਨੇ, ਬਿਲਕੁਲ ਇਹ ਤੰਦਰੁਸਤ ਹੋ ਜਾਂਦੇ ਨੇ। ਇਹਨਾਂ ਨੂੰ ਕਦੇ ਵੀ ਇਸ ਤਰ੍ਹਾਂ ਦੀ ਦੁਬਾਰਾ ਦਿੱਕਤ ਨਹੀਂ ਆਈ। ਇਹ ਲੈਬ ਕਰਕੇ ਦੇਖਿਆ ਹੋਇਆ ਹੈਗਾ ਪ੍ਰੋਸੈਸ, ਅਤੇ ਇਹ ਤਾਂ ਕਰਕੇ ਹੀ ਅਸੀਂ ਤੁਹਾਨੂੰ ਦੱਸ ਰਹੇ ਹਾਂ ਵੀ ਤੁਸੀਂ ਵੀ ਇੱਕ ਵਾਰ ਇਹ ਖੇਡ ਖੇਡ ਕੇ ਜ਼ਰੂਰ ਦੇਖੋ ਅਤੇ ਤੁਹਾਨੂੰ ਕਦੇ ਵੀ ਇਸ ਤਰ੍ਹਾਂ ਦੀ ਦਿੱਕਤ ਨਹੀਂ ਆਵੇਗੀ। ਸਮਾਂ ਇਸ ਖੇਡ ਖੇਡਣ ਦੇ ਨਾਲ ਹੋਰ ਵੀ ਕਈ ਤਰ੍ਹਾਂ ਦੀਆਂ ਦਿੱਕਤਾਂ ਜਿਹੜੀਆਂ ਉਹ ਠੀਕ ਹੋ ਜਾਂਦੀਆਂ ਹਨ ਅਤੇ ਬੰਦੇ ਨੂੰ ਪਤਾ ਵੀ ਨਹੀਂ ਲੱਗਦਾ ਕਿ ਮੈਂ ਠੀਕ ਹੋ ਗਿਆ, ਤੰਦਰੁਸਤ ਹੋ ਗਿਆ। ਕਦੇ ਵੀ ਇਸ ਨੂੰ ਇਸ ਤਰ੍ਹਾਂ ਦੀ ਦਿੱਕਤ ਨਹੀਂ ਆਉਂਦੀ। ਅਤੇ ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ। ਧੰਨਵਾਦ ਜੀ।